ਕੋਈ ਡਾਇਨੈਸਟਿਕ ਸਿਸਟਮ ਨਹੀਂਗਾ, ਇਹ ਕੋਈ ਪਰਿਵਾਰਵਾਦ ਨਹੀਂਗਾ ਇਹਦੇ ਵਿੱਚ, ਨਾ ਕਦੀ ਪੰਥ ਵਿੱਚ ਹੋਇਆ ਆ। ਐਡੇ ਵੱਡੇ ਵੱਡੇ ਲੀਡਰ ਆਏ ਆ ਪੰਥ ਕੋਲ, ਪਰ ਉਹਨਾਂ ਨੇ ਕਦੀ ਆਪਣੇ ਪਰਿਵਾਰ ਵਾਸਤੇ ਕਲੇਮ ਨਹੀਂ ਕੀਤਾ। ਠੀਕ ਹੈ, ਜਿਸ ਪਰਿਵਾਰ ਨੇ ਸੇਵਾ ਕਰ ਲਈ, ਬਹੁਤ ਕਰ ਲਈ, ਬੜਾ ਮਾਣ ਦਿੱਤਾ ਹੈ ਉਸ ਪਰਿਵਾਰ ਨੂੰ ਪੰਥ ਨੇ। ਤੇ ਲੇਕਿਨ ਜੇ ਹੁਣ ਪੰਥ ਤੁਹਾਡੇ ਤੋਂ ਮੂੰਹ ਮੋੜ ਗਿਆ ਤੇ ਤੁਹਾਨੂੰ ਚਾਹੀਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ, ਲੇਕਿਨ ਤੁਸੀਂ ਤਾਂ ਗੁਰੂ ਤੋਂ ਆਪਣੇ ਮੂੰਹ ਮੋੜ ਲਿਆ। ਤੇ ਜੇ ਤੁਸੀਂ ਗੁਰੂ ਸਾਹਿਬ ਦਾ ਆਦੇਸ਼ ਨਹੀਂ ਮੰਨਿਆ, ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ, ਤੇ ਇਹ ਜਿਹੜੀ ਆਪਣੇ ਧੜੇ ਦੀ ਜਾਂ ਜਿਹੜਾ ਕਬਜ਼ਾ ਆ ਜਾਂ ਇਹ ਦਿਖਾਉਣਾ ਚਾਹੁੰਦੇ ਕਿ ਅਸੀਂ ਆਪਣਾ ਪ੍ਰਧਾਨ ਬਣਾ ਲਿਆ, ਇਹ ਸਾਰਾ ਡਰਾਮਾ ਕੀਤਾ, ਪਹਿਲਾਂ ਹੀ ਸਕ੍ਰਿਪਟ ਤਿਆਰ ਕੀਤਾ ਸੀ ਇਹਨਾਂ ਨੇ।
ਤੁਸੀਂ ਭਰਤੀ ਕਰ ਲਈ, ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਭਰਤੀ ਕੀਤੀ ਆ, ਉਹ ਭਰਤੀ ਦਾ ਬਾਅਦ ਚੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸੌਂਪੋਗੇ, ਅਰਦਾਸ ਬੇਨਤੀ ਕਰੋਗੇ ਜਾਂ ਉਸ ਭਰਤੀ ਦੀ ਅਗਲੀ ਕੋਈ ਕਾਨੂੰਨੀ ਪ੍ਰਕਿਰਿਆ ਅਪਣਾਓਗੇ?
ਦੇਖੋ, ਉਸ ਭਰਤੀ ਨੂੰ ਲੈ ਕੇ ਅਕਾਲ ਤਖਤ ਸਾਹਿਬ ਕੋਲ ਜਾਣ ਦਾ ਕੋਈ ਲੋੜ ਨਹੀਂ ਹੈਗੀ, ਕਰਕੇ ਹੁਕਮਨਾਮਾ ਇਸ ਗੱਲ ਦੀ ਰੋਸ਼ਨੀ ਨਹੀਂ ਪਾਉਂਦਾ। ਪਰ ਬਣਨਗੇ। ਮੈਂ ਹੁਣ ਪਿੱਛੇ ਜਾ ਕੇ ਆਇਆ ਹਾਂ ਇੰਗਲੈਂਡ ਅਤੇ ਕੈਨੇਡਾ, ਉੱਥੇ ਅਸੀਂ ਆਪਣੇ ਜਿਹੜੀਆਂ ਮੈਂਬਰਸ਼ਿਪ ਦੀਆਂ ਕਾਪੀਆਂ ਵੀ ਗੁਰੂ ਘਰਾਂ 'ਚ ਦੇ ਕੇ ਆਏ ਹਾਂ, ਸੰਗਤ ਨੂੰ ਵੰਡ ਕੇ ਆਏ ਹਾਂ ਤੇ ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ ਸਵੀਕਾਰ ਕੀਤੀਆਂ ਤੇ ਭਰੋਸਾ ਦਿੱਤਾ ਕਿ ਅਸੀਂ ਮੈਂਬਰ ਬਣਾਂਗੇ। ਮਤਲਬ ਆਪਾਂ ਜ਼ਮੀਨ ਤੋਂ ਲੈ ਕੇ ਉੱਪਰ ਤੱਕ ਜਾਣਾ ਆ। ਇਹ ਜਿਹੜਾ ਅੱਗੇ ਕਦੀ ਪ੍ਰਕਿਰਿਆ ਇਸ ਤਰੀਕੇ ਨਾਲ ਪਾਰਟੀ ਨੇ ਚਲਾਈ ਨਹੀਂ, ਅੱਗੇ ਵੀ ਇਦਾਂ ਹੀ ਦਬੜੂ ਕੁਸੜੂ ਕਰ ਦਿੰਦੇ ਸੀਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਹੁਣ ਜੋ ਭਰਤੀ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੋਂ ਚੱਲ ਰਹੀ ਆ, ਉਸ ਨੂੰ ਹੁਣ ਵਿਦੇਸ਼ਾਂ ਤੱਕ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਸਾਡੇ ਨਾਲ ਨੇ। ਵਡਾਲਾ ਸਾਹਿਬ ਖੁਦ ਵਿਦੇਸ਼ਾਂ ਵਿੱਚ ਜਾ ਕੇ ਆਏ ਨੇ ਤੇ ਉਸ ਤੋਂ ਬਾਅਦ ਇਹ ਉਪਰਾਲਾ ਕੀਤਾ ਜਾ ਰਿਹਾ। ਵਡਾਲਾ ਸਾਹਿਬ, ਹੁਣ ਵਿਦੇਸ਼ਾਂ 'ਚ ਵੀ ਭਰਤੀ ਪ੍ਰਕਿਰਿਆ ਸ਼ੁਰੂ ਹੋਊਗੀ, ਕਿਵੇਂ ਪਹੁੰਚ ਕਰੋਗੇ ਵਿਦੇਸ਼ਾਂ ਤੱਕ?
ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਇਹ ਤਾਂ ਆਪਾਂ ਜਿਹੜਾ ਵੈਬਸਾਈਟ ਦਾ ਪੋਰਟਲ ਲਾਂਚ ਕੀਤਾ ਆ ਤਾਂ ਕਿ ਬਹੁਤ ਆਸਾਨੀ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਬਾਹਰਲੇ ਜਿਹੜੇ ਆਪਣੇ NRI Punjabi ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ ਸਕਣ। ਬਾਹਰਲੇ ਦੇਸ਼ਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਨੂੰ ਲੈ ਕੇ ਅਤੇ ਸਾਰੀ ਹੀ ਸੰਗਤ ਉੱਥੇ ਅਕਾਲ ਤਖਤ ਸਾਹਿਬ ਨੂੰ ਮੁਕੰਮਲ ਤੌਰ ਤੇ ਸਮਰਪਿਤ ਆ। ਉਹ ਚਾਹੁੰਦੇ ਆ ਕਿ ਇਸ ਭਰਤੀ ਆਪਣੀ ਜਿਹੜੀ ਪ੍ਰਕਿਰਿਆ ਨੂੰ ਅੱਗੇ ਵਧਾਇਆ ਜਾਵੇ, ਮੈਂਬਰ ਉਹ ਬਣਨਾ ਚਾਹੁੰਦੇ ਆ, ਉਹਨਾਂ ਦਾ ਵੀ ਇੱਥੇ ਰੋਲ ਹੋਵੇ, ਉਹਨਾਂ ਦਾ ਹਿੱਸਾ ਹੋਵੇ, ਉਹ ਵੀ ਜਿਹੜੇ ਫੈਸਲੇ ਆ Punjab ਦੇ ਆਪਣੇ ਦੇ ਵਾਸਤੇ ਜਿਹੜੇ ਲੈਣ ਦੀ ਲੋੜ ਆ ਜਾਂ ਸਿੱਖ ਪੰਥ ਦੇ ਆਪਣੇ ਸੁਨਹਿਰੇ ਭਵਿੱਖ ਵਾਸਤੇ ਜਿਹੜੇ ਫੈਸਲੇ ਲੈਣ ਦੀ ਲੋੜ ਆ, ਬਾਹਰਲੀ ਸੰਗਤ ਚਾਹੁੰਦੀ ਅਸੀਂ ਉਹਦੇ ਵਿੱਚ ਵੀ ਆਪਣਾ ਹਿੱਸਾ ਪਾਈਏ। ਸੋ ਸਾਨੂੰ ਉਮੀਦ ਆ ਕਿ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਇਸ ਭਰਤੀ ਮੁਹਿੰਮ ਵਿੱਚ ਆਪਣਾ ਹਿੱਸਾ ਲੈਣਾ, ਮੈਂਬਰ ਬਣਨਗੇ। ਮੈਂ ਹੁਣ ਪਿੱਛੇ ਜਾ ਕੇ ਆਇਆ ਹਾਂ ਇੰਗਲੈਂਡ ਅਤੇ ਕੈਨੇਡਾ, ਉੱਥੇ ਅਸੀਂ ਆਪਣੇ ਜਿਹੜੀਆਂ ਮੈਂਬਰਸ਼ਿਪ ਦੀਆਂ ਕਾਪੀਆਂ ਵੀ ਗੁਰੂ ਘਰਾਂ 'ਚ ਦੇ ਕੇ ਆਏ ਹਾਂ, ਸੰਗਤ ਨੂੰ ਵੰਡ ਕੇ ਆਏ ਹਾਂ ਤੇ ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ ਸਵੀਕਾਰ ਕੀਤੀਆਂ ਤੇ ਭਰੋਸਾ ਦਿੱਤਾ ਕਿ ਅਸੀਂ ਮੈਂਬਰ ਬਣਾਂਗੇ, ਡੈਲੀਗੇਟ ਵੀ ਬਣਾਂਗੇ ਤੇ ਸਾਡਾ ਜਿਹੜਾ ਬਣਦਾ ਯੋਗਦਾਨ ਜਾਂ ਜੋ ਮਾਣ ਸਤਿਕਾਰ ਹੈ ਸਾਨੂੰ ਵੀ ਦਿੱਤਾ ਜਾਵੇ। ਤੇ ਸਾਨੂੰ ਉਮੀਦ ਆ ਕਿ ਬਹੁਤ ਵੱਡੇ ਪੱਧਰ ਤੇ ਮੈਂਬਰ ਬਣਨਗੇ ਬਾਹਰਲੇ ਦੇਸ਼ਾਂ ਚੋਂ।
ਜੋ ਪੰਥ ਨੂੰ ਲੈ ਕੇ ਬਣੀ ਹੋਈ ਹੈ ਜਾਂ ਫੈਸਲਿਆਂ ਨੂੰ ਲੈ ਕੇ ਜਾਂ ਜੋ ਲੀਡਰਸ਼ਿਪ ਚੁਣੀ ਗਈ, ਉਹਦੇ ਬਾਰੇ ਵਿਦੇਸ਼ਾਂ 'ਚ ਬੈਠੀ ਸੰਗਤ ਹੈ, ਉਹ ਕੀ ਸੋਚ ਰਹੀ ਹੈ?
ਦੇਖੋ, ਜਿਹੜੀ ਤਾਂ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਜਿਹਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਆ, ਜਿਹਨੇ ਹੁਕਮਨਾਮੇ ਮੰਨੇ ਨਹੀਂ ਅਤੇ ਭਗੌੜੇ ਹੋ ਗਏ ਅਕਾਲ ਤਖਤ ਸਾਹਿਬ ਤੋਂ, ਉਹਨਾਂ ਪ੍ਰਤੀ ਬਹੁਤ ਵੱਡੇ ਪੱਧਰ ਤੇ ਰੋਸ ਆ ਉੱਥੇ। ਤੇ ਲੋਕਾਂ 'ਚ ਪਹਿਲਾਂ ਵੀ ਨਫ਼ਰਤ ਸੀਗੀ, ਹੁਣ ਹੋਰ ਵੱਧ ਗਈ ਆ। ਕਰਕੇ ਬੜਾ ਚੰਗਾ ਮੌਕਾ ਸੀ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਜਾਰੀ ਹੋਏ। ਅਗਰ ਇਹ ਸਾਰੇ ਲੀਡਰ ਉਹਨਾਂ ਹੁਕਮਾਂ ਤੇ ਪਹਿਰਾ ਦਿੰਦੇ, ਪਾਲਣਾ ਕਰਦੇ, ਤੇ ਫਿਰ ਸਾਰਾ ਕੁਝ ਬਹੁਤ ਆਸਾਨੀ ਨਾਲ ਠੀਕ ਹੋ ਜਾਣਾ ਸੀਗਾ, ਸਾਰਾ ਕੁਝ ਇਕੱਠਾ ਵੀ ਹੋ ਸਕਦਾ ਸੀਗਾ, ਬਾਕੀ ਵੀ ਜਿਹੜੇ ਆਪਣੇ ਧਿਰਾਂ ਨੇ ਉਹਨਾਂ ਨੂੰ ਵੀ ਨਾਲ ਆਪਣੇ ਸ਼ਾਮਲ ਕੀਤਾ ਜਾ ਸਕਦਾ ਸੀ। ਪਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਹੰਕਾਰ ਨਾਲ ਜਾਂ ਇਹਨਾਂ ਨੂੰ ਆਪਣੀ ਜਿਹੜੀ ਕੁਰਸੀ ਦੀ ਲਾਲਸਾ ਸੀਗੀ, ਇਹਨਾਂ ਨੇ 7 ਮੈਂਬਰੀ ਪਹਿਲਾਂ ਜੋ ਬਣੀ ਉਹਨੂੰ ਨਹੀਂ ਮੰਨਿਆ, 5 ਮੈਂਬਰੀ ਕਮੇਟੀ ਨੂੰ ਨਕਾਰਤਾ, ਆਪਣੀ ਭਰਤੀ ਮੁਹਿੰਮ ਸ਼ੁਰੂ ਕਰਤੀ। ਇਹਨਾਂ ਗੱਲਾਂ ਨੂੰ ਲੈ ਕੇ ਬਾਹਰਲੀ ਜਿਹੜੀ ਸੰਗਤ ਆ ਉਹਨਾਂ ਵਿੱਚ ਬੜਾ ਰੋਸ ਆ ਤੇ ਉਹ ਚਾਹੁੰਦੇ ਆ ਕਿ ਇਸ ਭਰਤੀ ਵਿੱਚੋਂ ਚੰਗੀ ਸਾਫ਼ ਸੁਥਰੀ ਨਵੀਂ ਲੀਡਰਸ਼ਿਪ ਮੂਹਰੇ ਆਵੇ।
ਕਿਵੇਂ ਆਏਗੀ? ਸਵਾਲ ਤਾਂ ਉੱਥੇ ਆ ਕੇ ਖੜਾ ਹੋ ਜਾਂਦਾ। ਤੁਸੀਂ ਭਰਤੀ ਕਰ ਲਈ, ਤੁਸੀਂ ਕਹਿ ਰਹੇ ਹੋ ਕਿ 26 ਲੱਖ ਤੱਕ ਦੀਆਂ ਪਰਚੀਆਂ ਚਲੀਆਂ ਗਈਆਂ, ਵੱਧ ਛਪ ਰਹੀਆਂ ਨੇ, ਆ ਮਈ ਮਹੀਨਾ ਜੂਨ ਤੱਕ ਤੁਸੀਂ ਭਰਤੀ ਮੁਕੰਮਲ ਕਰਨੀ ਆ। ਨਵੀਂ ਲੀਡਰਸ਼ਿਪ ਜਿਹੜੀ ਆਊਗੀ ਉਹ ਆਊ ਕਿਵੇਂ?
ਦੇਖੋ, ਇਸ ਭਰਤੀ ਵਿੱਚੋਂ ਡੈਲੀਗੇਟ ਬਣਨਗੇ, ਡੈਲੀਗੇਟਾਂ ਵਿੱਚੋਂ ਅਹੁਦੇਦਾਰ ਬਣਨਗੇ, ਅਹੁਦੇਦਾਰਾਂ ਵਿੱਚੋਂ ਗਾਂਹ ਜ਼ਿਲ੍ਹਿਆਂ ਦੇ ਬਣਨਗੇ, ਜ਼ਿਲ੍ਹਿਆਂ ਚੋਂ ਸਟੇਟ ਦੇ ਬਣਨਗੇ। ਇਹ ਤਾਂ ਥੱਲਿਓਂ ਪ੍ਰੋਸੈਸ ਸ਼ੁਰੂ ਹੋਣਾ ਨਾ ਜੀ। ਇਹ ਮਤਲਬ ਆਪਾਂ ਜ਼ਮੀਨ ਤੋਂ ਲੈ ਕੇ ਉੱਪਰ ਤੱਕ ਜਾਣਾ ਆ। ਇਹ ਜਿਹੜਾ ਅੱਗੇ ਕਦੀ ਪ੍ਰਕਿਰਿਆ ਇਸ ਤਰੀਕੇ ਨਾਲ ਪਾਰਟੀ ਨੇ ਚਲਾਈ ਨਹੀਂ। ਅੱਗੇ ਵੀ ਇਦਾਂ ਹੀ ਦਬੜੂ ਕੁਸੜੂ ਕਰ ਦਿੰਦੇ ਸੀਗੇ ਵੀ ਭਰਤੀ ਹੋ ਗਈ, ਭਰਤੀ ਹੋ ਗਈ, ਪੈਸੇ ਜਮ੍ਹਾਂ ਕਰਾਓ ਤੇ ਚਲੋ ਡੈਲੀਗੇਟ ਬਣ ਜਾਓ। ਜਿਹੜੇ ਪੁਰਾਣੇ ਚਲੇ ਆਉਂਦੇ ਸੀ ਉਹੀ ਆਪ ਬਣਦੇ ਸੀ, ਆਪਣੇ ਨੁਮਾਇੰਦੇ ਚੁਣਦੇ ਸੀਗੇ। ਹੁਣ ਇਹ ਬੜਾ ਜੈਨੂਇਨ ਜਿਹੜਾ ਹੈਗਾ ਆ ਪ੍ਰੋਸੀਜਰ ਚੱਲ ਰਿਹਾ, ਬਹੁਤ ਸਹੀ ਭਰਤੀ ਹੋ ਰਹੀ ਆ। ਤੇ ਦੇਖੋ, ਕਈ ਵਾਰੀ ਪਾਰਟੀਆਂ ਦੇ ਇਤਿਹਾਸ ਵਿੱਚ ਜਦੋਂ ਛਾਣਨਾ ਲੱਗਦਾ ਆ, ਜਦੋਂ ਇੱਕ ਤਰ੍ਹਾਂ ਦੀ ਨਵੀਂ ਲੀਡਰਸ਼ਿਪ ਦਾ ਵਾਰ ਆਉਂਦਾ ਆ, ਉਹ ਕੋਈ ਨਾ ਕੋਈ ਤਰੀਕਾ ਤਾਂ ਬਣਦਾ ਹੀ ਆ। ਇਹ ਤਰੀਕਾ ਹੈ, ਗੁਰੂ ਸਾਹਿਬ ਨੇ ਸਾਨੂੰ ਮੌਕਾ ਬਖਸ਼ਿਆ, ਇਹ ਛੇਵੇਂ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ। ਤੇ ਇਸ ਜਿਹੜੀ ਆਪਣੀ ਹੈਗੀ ਆ ਮੁਹਿੰਮ ਨੂੰ ਲੋਕ ਬਹੁਤ ਇਹਦੇ ਵੱਲ ਆਸਾਂ ਲਾ ਕੇ ਬੈਠੇ ਆ।
ਵਡਾਲਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤਰੀਕਾ ਬਣਦਾ, ਛਾਣਪੁਣ ਹੁੰਦੀ ਹੈ, ਪਰ ਇੱਕ ਲੀਡਰਸ਼ਿਪ ਜਿਹੜੀ ਨੂੰ ਤੁਸੀਂ ਵਿਰੋਧ ਕਰਦੇ ਹੋ ਜਾਂ ਜਿਹੜੀ ਤਿਆਗ ਦੀ ਭਾਵਨਾ ਨਹੀਂ ਦਿਖਾ ਰਹੀ, ਉਹ ਲੀਡਰਸ਼ਿਪ ਤਾਂ ਦੁਬਾਰਾ ਕਾਬਜ ਹੋ ਗਈ। ਉਹ ਕਹਿੰਦੀ 18 ਤੋਂ 20 ਲੱਖ ਦੀ ਭਰਤੀ ਉਹਨਾਂ ਨੇ ਵੀ ਕਰ ਲਈ, ਤੁਹਾਡੇ ਤੋਂ ਪਹਿਲਾਂ ਕਰ ਲਈ ਉਹ ਭਰਤੀ, ਪ੍ਰਧਾਨਗੀ ਉਹਨਾਂ ਨੇ ਚੁਣ ਲਈ ਹੈ, ਸਾਰਾ ਕੁਝ ਕਰ ਲਿਆ, ਉਹ ਤਾਂ ਉੱਥੇ ਹੀ ਸਟੈਂਡ ਤੇ ਖੜੇ ਹੋਏ ਨੇ ਹਜੇ।
ਦੇਖੋ, ਉਹ ਤਾਂ ਇੱਕ ਧੜੇ ਦਾ ਹੰਕਾਰ ਹੈ, ਹੱਟ ਹੈ ਇੱਕ ਧੜੇ ਦਾ। ਉਹਨਾਂ ਨੇ ਆਪਣੀ ਆਕੜ ਛੱਡੀ ਨਹੀਂ। ਉਹ ਸਮਝਦੇ ਕਿ ਸਾਡਾ ਜੇ ਜੱਦੀ ਪੁਸ਼ਤੀ ਅਧਿਕਾਰ ਆ ਵੀ ਅਸੀਂ ਇਸ ਪਾਰਟੀ ਦੇ ਆਪਣੇ ਕਹਿ ਲਓ ਕਬਜ਼ ਕਰਕੇ ਅਸੀਂ ਰਹਿਣਾ, ਉਹਨੂੰ ਕਬਜ਼ਾ ਕਰਕੇ ਬੈਠਣਾ ਆ, ਜਾਂ ਸਾਡੇ ਕੋਈ ਇਹਦਾ ਜਿਹੜਾ ਇਹਨੂੰ ਲੀਡ ਕਰਨ ਦਾ ਅਧਿਕਾਰ ਆ। ਇਹ ਇਦਾਂ ਦੀ ਜਮਹੂਰੀਅਤ ਆ, ਇਹ ਕੋਈ ਡਾਇਨੈਸਟਿਕ ਸਿਸਟਮ ਨਹੀਂਗਾ, ਇਹ ਕੋਈ ਪਰਿਵਾਰਵਾਦ ਨਹੀਂਗਾ ਇਹਦੇ ਵਿੱਚ, ਨਾ ਕਦੀ ਪੰਥ ਵਿੱਚ ਹੋਇਆ ਆ। ਐਡੇ ਵੱਡੇ ਵੱਡੇ ਲੀਡਰ ਆਏ ਆ ਪੰਥ ਕੋਲ, ਐਡੇ ਵੱਡੇ ਵੱਡੇ ਆਪਣੇ ਯੋਧੇ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਪਰ ਉਹਨਾਂ ਨੇ ਕਦੀ ਆਪਣੇ ਪਰਿਵਾਰ ਵਾਸਤੇ ਕਲੇਮ ਨਹੀਂ ਕੀਤਾ। ਠੀਕ ਹੈ, ਜਿਸ ਪਰਿਵਾਰ ਨੇ ਸੇਵਾ ਕਰ ਲਈ, ਬਹੁਤ ਕਰ ਲਈ, ਬੜਾ ਮਾਣ ਦਿੱਤਾ ਹੈ ਉਸ ਪਰਿਵਾਰ ਨੂੰ ਪੰਥ ਨੇ। ਤੇ ਲੇਕਿਨ ਜੇ ਹੁਣ ਪੰਥ ਤੁਹਾਡੇ ਤੋਂ ਮੂੰਹ ਮੋੜ ਗਿਆ ਤੇ ਤੁਹਾਨੂੰ ਚਾਹੀਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ, ਲੇਕਿਨ ਤੁਸੀਂ ਤਾਂ ਗੁਰੂ ਤੋਂ ਆਪਣੇ ਮੂੰਹ ਮੋੜ ਲਿਆ। ਤੇ ਜੇ ਤੁਸੀਂ ਗੁਰੂ ਸਾਹਿਬ ਦਾ ਆਦੇਸ਼ ਨਹੀਂ ਮੰਨਿਆ, ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ, ਤੇ ਇਹ ਜਿਹੜੀ ਆਪਣੇ ਧੜੇ ਦੀ ਜਾਂ ਜਿਹੜਾ ਕਬਜ਼ਾ ਆ, ਜਾਂ ਇਹ ਦਿਖਾਉਣਾ ਚਾਹੁੰਦੇ ਕਿ ਅਸੀਂ ਆਪਣਾ ਪ੍ਰਧਾਨ ਬਣਾ ਲਿਆ, ਇਹ ਸਾਰਾ ਡਰਾਮਾ ਕੀਤਾ, ਪਹਿਲਾਂ ਹੀ ਸਕ੍ਰਿਪਟ ਤਿਆਰ ਕੀਤਾ ਸੀ ਇਹਨਾਂ ਨੇ। ਇਹਦਾ ਕੋਈ ਅਸਰ ਨਹੀਂਗਾ, ਲੋਕਾਂ ਤੇ ਕੋਈ ਅਸਰ ਨਹੀਂਗਾ। ਜੇ ਕੋਈ ਲੋਕਾਂ ਤੇ ਅਸਰ ਹੋਵੇ, ਅਕਾਲੀ ਦਲ ਨੂੰ ਇਹਦਾ ਫਾਇਦਾ ਹੋਵੇ, ਫਿਰ ਤਾਂ ਆਪਾਂ ਮੰਨੀਏ ਵੀ ਉਹ ਵੀ ਇੱਕ ਧਿਰ ਹੈਗੀ ਆ। ਉਹ ਧਿਰ ਅੱਜ ਨਾ ਮਾਤਰ ਧਿਰ ਆ ਉਹ, ਲੇਕਿਨ ਸਿਰਫ ਇਸ ਕਰਕੇ ਕਿ ਉਹ ਉਹਨਾਂ ਕੋਲ ਸਿੰਬਲ ਆ ਜਾਂ ਉਹਨਾਂ ਕੋਲ ਜਿਹੜੇ ਨਾਲ ਦੇ ਬੰਦੇ ਤੁਰੇ ਫਿਰਦੇ ਆ, ਉਹ ਨਹੀਂ ਫੈਸਲਾ ਕਰਨਾ ਚਾਹੁੰਦੇ, ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਵਿਰੁੱਧ ਜਾ ਕੇ ਬਹੁਤ ਬੱਜਰ ਗੁਨਾਹ ਕੀਤਾ। ਫਿਰ
ਵਡਾਲਾ ਸਾਹਿਬ, ਦੋ ਤਿੰਨ ਚੀਜ਼ਾਂ ਨੇ ਸਪਸ਼ਟ ਕਰ ਦਿਓ। ਤੁਸੀਂ ਭਰਤੀ ਕਰ ਲਈ, ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਭਰਤੀ ਕੀਤੀ ਆ, ਉਹ ਭਰਤੀ ਦਾ ਬਾਅਦ ਚੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸੌਂਪੋਗੇ, ਅਰਦਾਸ ਬੇਨਤੀ ਕਰੋਗੇ ਜਾਂ ਉਸ ਭਰਤੀ ਦੀ ਅਗਲੀ ਕੋਈ ਕਾਨੂੰਨੀ ਪ੍ਰਕਿਰਿਆ ਅਪਣਾਓਗੇ?
ਦੇਖੋ, ਉਸ ਭਰਤੀ ਨੂੰ ਲੈ ਕੇ ਅਕਾਲ ਤਖਤ ਸਾਹਿਬ ਕੋਲ ਜਾਣ ਦਾ ਕੋਈ ਲੋੜ ਨਹੀਂ ਹੈਗੀ, ਕਰਕੇ ਹੁਕਮਨਾਮਾ ਇਸ ਗੱਲ ਦੀ ਰੋਸ਼ਨੀ ਨਹੀਂ ਪਾਉਂਦਾ। ਇਹ ਤਾਂ ਬਹੁਤ ਵਾਰੀ ਚਲੋ ਕਿਸੇ ਵੱਲੋਂ ਕਹਿ ਹੋ ਗਿਆ, ਲੇਕਿਨ ਇਸ ਗੱਲ ਤੇ ਕਲੈਰਿਟੀ ਆ। ਜਿਹੜਾ ਕਾਨੂੰਨੀ ਪ੍ਰਕਿਰਿਆ ਆ ਉਹ ਤਾਂ ਸਾਰਿਆਂ ਸਾਹਮਣੇ ਹੈਗੀ, ਅਸੀਂ ਉਹਨੂੰ ਵਰਤ ਸਕਦੇ ਆ। ਉਹ ਕਾਨੂੰਨ ਦਾ ਜਿਹੜਾ ਦਰਵਾਜ਼ਾ ਅਸੀਂ ਖੜਕਾ ਸਕਦੇ ਆ, ਚਾਹੇ ਇਲੈਕਸ਼ਨ ਕਮਿਸ਼ਨ ਕੋਲ ਜਾਣਾ ਪਵੇ। ਇਹ ਤਾਂ ਲੋਕਾਂ ਨੂੰ ਪਤਾ ਹੀ ਆ ਕਿ ਇਹ ਭਰਤੀ ਹੈਗੀ ਜੈਨੂਅਨ, ਇਹ ਭਰਤੀ ਹੈਗੀ ਸਹੀ ਜਾਇਜ਼, ਫ੍ਰੀ ਐਂਡ ਫੇਅਰ ਪਬਲਿਕ ਭਰਤੀ ਆ। ਉਹ ਭਰਤੀ ਸੀ ਬੋਗਸ, ਬਿਲਕੁਲ ਫਰਾਡ ਸੀਗੀ, ਫਰਜ਼ੀ ਭਰਤੀ ਸੀ ਉਹ, ਤੇ ਉਹ ਭਰਤੀ ਨਹੀਂ ਹੋਈ। ਇਹ ਗੱਲਾਂ ਦਾ ਜਦੋਂ ਆਪਣੇ ਅੰਤਰ ਲੋਕਾਂ ਦੇ ਸਾਹਮਣੇ ਆ ਗਿਆ ਜਾਂ ਇਲੈਕਸ਼ਨ ਕਮਿਸ਼ਨ ਕੋਲ ਗਿਆ ਤੇ ਸਾਰਾ ਕੁਝ ਕਲੀਅਰ ਹੋ ਜਾਣਾ।
ਠੀਕ ਹੈ, ਪਰ ਜੇ ਅਕਾਲ ਤਖਤ ਸਾਹਿਬ ਕੋਈ ਹੁਕਮਨਾਮਾ ਜਾਰੀ ਅਜਿਹਾ ਕਰ ਦਿੰਦੇ ਨੇ, ਤੁਹਾਡੀ ਭਰਤੀ ਉਹਨਾਂ ਦੇ ਹੁਕਮਨਾਮਾ ਦੇ ਆਧਾਰ ਤੇ ਹੈ, ਕੋਈ ਅਜਿਹਾ ਜਾਰੀ ਕਰ ਦਿੰਦੇ ਨੇ, ਕਿਉਂਕਿ ਬੜੀਆਂ ਬਦਲੀਆਂ ਫੇਰ ਬਦਲ ਹੋਏ ਨੇ, ਭਰਤੀ ਤੋਂ ਬਾਅਦ ਬੜਾ ਕੁਝ ਹੋਇਆ, ਤੇ ਇਹ ਵੀ ਕਿਹਾ ਗਿਆ ਕਿ ਸਾਰੇ ਥਾਂ ਤੇ ਧੜੇ ਤੇ ਆਪਣੇ ਬੰਦੇ ਕਬਜ਼ੇ ਕਰਵਾ ਦਿੱਤੇ ਗਏ ਨੇ। ਜੇ ਉਹ ਤੁਹਾਡੀ ਭਰਤੀ ਨੂੰ ਕਿਸੇ ਤਰੀਕੇ ਦੇ ਨਾਲ ਉਹਨਾਂ 'ਚ ਰਲਗੱਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਫਿਰ ਕੀ ਕਰੋਗੇ?
ਦੇਖੋ, ਹੁਕਮਨਾਮੇ ਤਾਂ ਜਿਹੜੇ ਵੀ ਕੋਈ ਅਕਾਲ ਤਖਤ ਸਾਹਿਬ ਤੋਂ ਆਉਂਦੇ ਆ, ਜੇ ਪੰਥ ਦੀ ਭਾਵਨਾ ਦੇ ਨਾਲ ਜੁੜੇ ਹੁੰਦੇ ਤਾਂ ਆਪਾਂ ਸਾਰੇ ਮੰਨਦੇ ਆ। ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ 2 ਤਰੀਕ ਨੂੰ ਹੁਕਮਨਾਮੇ ਜਾਰੀ ਕੀਤੇ, ਸਮੁੱਚੇ ਪੰਥ ਨੇ, ਦੁਨੀਆ ਵਿੱਚ ਵਸਦੇ ਸਿੱਖ ਜਗਤ ਨੇ ਸਵੀਕਾਰ ਕਰ ਲਿਆ, ਮੰਨ ਲਿਆ।
ਤੇ ਜੇ ਕੋਈ ਹੁਕਮਨਾਮਾ ਪੰਥ ਦੀ ਭਾਵਨਾ ਮੁਤਾਬਕ ਲੋੜ ਪਵੇ ਤੇ ਸਿੰਘ ਸਾਹਿਬ ਜਾਰੀ ਕਰ ਸਕਦੇ ਆ, ਲੇਕਿਨ ਇਹ ਭਰਤੀ ਤਾਂ ਆਪਣੇ ਸਿੱਖਾਂ ਦੀ ਭਾਵਨਾ ਮੁਤਾਬਕ ਹੋ ਰਹੀ ਹੈ ਤੇ ਇਦਾਂ ਦੀ ਕੋਈ ਸਾਨੂੰ ਗੱਲ ਲੱਗਦੀ ਨਹੀਂ ਹੈ ਵੀ ਇਦਾਂ ਦੀ ਕੋਈ ਵਜ੍ਹਾ ਬਣੂਗੀ। ਪਰ ਜੇ ਕੋਈ ਸਮਾਂ ਆਇਆ ਤਾਂ ਉੱਤੇ ਅਸੀਂ ਉਹ ਵਿਚਾਰ ਕਰਾਂਗੇ ਕਰਕੇ।
ਸੁਖਬੀਰ ਬਾਦਲ ਤਿਆਗ ਦੀ ਭਾਵਨਾ ਨਹੀਂ ਦਿਖਾ ਰਹੇ, ਪਰ ਜੇ ਕਦੇ ਲੋੜ ਪੈ ਗਈ ਜਾਂ ਹੁਕਮਨਾਮਾ ਆ ਗਿਆ ਤਾਂ ਤੁਸੀਂ ਸੁਖਬੀਰ ਬਾਦਲ ਨੂੰ ਮਨਜ਼ੂਰ ਕਰ ਲਓਗੇ?
ਦੇਖੋ ਜੀ, ਅਸੀਂ ਇਹ ਗੱਲ ਤਾਂ ਅੱਜ ਨਹੀਂ ਕਹਿ ਸਕਦੇ, ਇਹ ਤਾਂ ਸੰਗਤ ਨੇ ਮਨਜ਼ੂਰ ਕਰਨਾ ਹੈ, ਸਵੀਕਾਰ ਕਰਨਾ ਆ। ਅਸੀਂ ਤਾਂ ਪੰਥ ਵਿੱਚ ਏਕਤਾ ਚਾਹੁੰਦੇ ਆ, ਠੀਕ ਹੈ। ਅਸੀਂ ਕਿਸੇ ਵਿਅਕਤੀ ਨੂੰ ਟਾਰਗੇਟ ਨਹੀਂ ਕਰਦੇ। ਅਸੀਂ ਉਹਨਾਂ ਸੁਖਬੀਰ ਸਿੰਘ ਬਾਦਲ ਦਾ ਕੰਮ ਕੀਤਾ ਆ, ਸਾਡਾ ਉਹਨਾਂ ਕੋਈ ਨਿੱਜੀ ਤਾਂ ਹੈ ਹੀ ਨਹੀਂਗਾ ਕਿਸੇ ਗੱਲ ਦਾ ਵਿਰੋਧ। ਇਹ ਵਿਚਾਰਾਂ ਦਾ ਵਿਰੋਧ ਹੋ ਸਕਦਾ, ਸੋਚ ਦਾ ਵਿਰੋਧ ਹੋ ਸਕਦਾ ਤੇ ਪੰਥ ਦੀਆਂ ਜਿਹੜੇ ਕਦਰਾਂ ਕੀਮਤਾਂ ਕਰਕੇ ਵਿਰੋਧ ਹੋ ਸਕਦਾ, ਸਿੱਖੀ ਸਿਧਾਂਤ ਕਰਕੇ ਵਿਰੋਧ ਹੋ ਸਕਦਾ ਆ, ਇਹ ਤਾਂ ਹੈਗਾ ਆ, ਪਰ ਨਿੱਜੀ ਕੋਈ ਨਹੀਂਗਾ। ਲੇਕਿਨ ਅਗਰ ਪੰਥ ਵਿੱਚ ਏਕਤਾ ਹੁੰਦੀ ਆ ਤੇ ਸਾਰਾ ਪੰਥ ਇਕੱਠਾ ਹੁੰਦਾ ਆ, ਅਸੀਂ ਉਹਨੂੰ ਸਵਾਗਤ ਕਰਾਂਗੇ।
ਸਾਰਾ ਜੇ ਪੰਥ ਇਕੱਠਾ ਹੁੰਦਾ ਤਾਂ ਸਵਾਗਤ ਕੀਤਾ ਜਾਵੇਗਾ। ਹਾਲਾਂਕਿ ਨਿੱਜੀ ਵਿਰੋਧ ਨਹੀਂ ਹੈ, ਪਰ ਇਸ ਪੂਰੇ ਮਸਲੇ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਜਿਹੜੀ ਭਰਤੀ ਪ੍ਰਕਿਰਿਆ ਕੀਤੀ ਜਾ ਰਹੀ, ਉਸ ਭਰਤੀ ਪ੍ਰਕਿਰਿਆ ਨੂੰ ਹੁਣ ਵੱਡੇ ਪੈਮਾਨੇ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਖਾਸ ਤੌਰ ਤੇ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਕਾਨੂੰਨੀ ਪ੍ਰਕਿਰਿਆ ਦੀ ਜੇਕਰ ਲੋੜ ਪਈ ਹੈ, ਪੰਜ ਮੈਂਬਰੀ ਭਰਤੀ ਕਮੇਟੀ ਦਾ ਕਹਿਣਾ ਕਾਨੂੰਨੀ ਪ੍ਰਕਿਰਿਆ ਦੀ ਜੇਕਰ ਲੋੜ ਪਈ ਤਾਂ ਉਸ ਕਾਨੂੰਨੀ ਪ੍ਰਕਿਰਿਆ ਦੇ ਰਾਹ ਦੇ ਜ਼ਰੀਏ ਚੱਲ ਕੇ ਵੀ ਇਸ ਭਰਤੀ ਪ੍ਰਕਿਰਿਆ ਨੂੰ ਮੁਕੰਮਲ ਕਰਕੇ ਇੱਕ ਨਵੀਂ ਜਿਹੜੀ ਲੀਡਰਸ਼ਿਪ ਦੀ ਸੁਰਜੀਤੀਕਰਨ ਦਾ ਜ਼ਿਕਰ ਕਰਦੇ ਨੇ, ਉਸ ਲੀਡਰਸ਼ਿਪ ਨੂੰ ਸੁਰਜੀਤ ਕੀਤਾ ਜਾਵੇਗਾ। ਮੈਂ ਸਰਕਾਰ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।